ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਹੁਣ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਵੀ ਜਿਹੜੇ ਕਿਸਾਨ ਵੀਰਾਂ ਦੇ ਆਪਾਂ ਨੂੰ ਸਵਾਲ ਤੇ ਕਿਸਾਨ ਵੀਰ ਆਪਾਂ ਨੂੰ ਪੁੱਛ ਰਹੇ ਤੇ ਵੀ ਸਾਡੇ ਖੇਤ ਦੇ ਵਿੱਚ ਕਣਕ ਦੇ ਵਿੱਚ ਸੁੰਡੀ ਦਾ ਹਮਲਾ ਹੋਇਆ ਸੀ ਤੇ ਹਮਲੇ ਤੋਂ ਬਾਅਦ ਅਸੀਂ ਜਦੋਂ ਕਿਸੇ ਕਿਸਾਨ ਵੀਰ ਨੇ ਸਪਰੇਅ ਕੀਤੀ ਤੇ ਕਿਸੇ ਕਿਸਾਨ ਵੀਰ ਨੇ ਕਣਕ ਦੇ ਵਿੱਚ ਸੁੰਡੀ ਵਾਲੀ ਦਵਾਈ ਪਾਈ ਸੀ ਤੇ ਦਵਾਈ ਪਾਉਣ ਤੋਂ ਬਾਅਦ ਸਾਨੂੰ ਬਿਲਕੁਲ ਵੀ ਰਿਜ਼ਲਟ ਨਹੀਂ ਮਿਲਿਆ ਤੇ ਸਾਡੇ ਖੇਤ ਦੇ ਵਿੱਚ ਇਸ ਟਾਈਮ ਵੀ ਸੁੰਡੀ ਕਿਤੇ ਕਿਤੇ ਦੇਖਣ ਨੂੰ ਮਿਲ ਰਹੀ ਹੈ। ਤੇ ਅੱਜ ਤਰੀਕ ਹੋ ਗਈ ਚੌਵੀ ਦਸੰਬਰ। ਹੁਣ ਕਿਸਾਨ ਵੀਰ ਆਪਾਂ ਨੂੰ ਪੁੱਛ ਰਹੇ ਨੇ ਵੀ ਜਿਹੜੀ ਕਣਕ ਦੇ ਵਿੱਚ ਗੋਭ ਦੀ ਸੁੰਡੀ ਆਪਾਂ ਨੂੰ ਸੁੰਡ ਦਿਖਾਈ ਦੇ ਰਿਹਾ ਹੈ, ਉਹ ਆਪਣਾ ਅੱਗੇ ਜਾ ਕੇ ਨੁਕਸਾਨ ਕਰੂਗਾ ਜਾਂ ਫਿਰ ਨਹੀਂ, ਆਪਾਂ ਨੂੰ ਦਵਾਈ ਪਾਉਣ ਦੀ ਲੋੜ ਹੈਗੀ ਹੈ ਜਾਂ ਫਿਰ ਨਹੀਂ। ਕਿਸਾਨ ਭਰਾਵੋ, ਪਹਿਲਾਂ ਤਾਂ ਮੈਂ ਦੱਸ ਦਵਾਂ, ਆਪਣੇ ਖੇਤ ਦੇ ਵਿੱਚ ਆਪਾਂ ਸਾਰੀ ਪਰਾਲੀ ਕਣਕ ਦੇ ਵਿੱਚ ਵਾਹੀ ਹੈ ਤੇ ਆਪਣੇ ਖੇਤ ਦੇ ਵਿੱਚ ਸੁੰਡੀ ਦਾ ਜਿਹੜਾ ਹਮਲਾ ਸੀ ਉਹ ਪਹਿਲਾ ਪਾਣੀ ਲਾਉਣ ਤੋਂ ਬਾਅਦ ਆਪਣੇ ਖੇਤ ਦੇ ਵਿੱਚ ਹਮਲਾ ਸ਼ੁਰੂ ਹੋ ਗਿਆ ਸੀ ਤੇ ਉਹ ਤੋਂ ਬਾਅਦ ਇੱਕ ਹਫ਼ਤੇ ਬਾਅਦ ਜਦੋਂ ਮੌਸਮ ਦੇ ਵਿੱਚ ਟੈਂਪਰੇਚਰ ਥੱਲੇ ਨੂੰ ਗਿਆ ਤਾਂ ਸੁੰਡੀ ਹੁਣ ਆਪਣੇ ਖੇਤ ਦੇ ਵਿੱਚ ਬਿਲਕੁਲ ਖਤਮ ਹੋ ਗਈ। ਆਪਾਂ ਕਿਸੇ ਵੀ ਤਰੀਕੇ ਦੀ ਦਵਾਈ ਨਹੀਂ ਵਰਤੀ, ਕੋਈ ਆਪਾਂ ਸਪਰੇਅ ਨਹੀਂ ਕੀਤੀ ਤੇ ਸੁੰਡੀ ਆਪਣੇ ਆਪ ਖਤਮ ਹੋ ਗਈ। ਹੁਣ ਜੇ ਤੁਹਾਡੇ ਖੇਤ ਦੇ ਵਿੱਚ ਥੋੜ੍ਹੀ ਬਹੁਤੀ ਤੁਹਾਨੂੰ ਸੁੰਡ ਦਿਖ ਵੀ ਰਿਹਾ ਤਾਂ ਤੁਹਾਨੂੰ ਹੁਣ ਕਿਸੇ ਵੀ ਤਰੀਕੇ ਦੀ ਦਵਾਈ ਪਾਉਣ ਦੀ ਲੋੜ ਬਿਲਕੁਲ ਨਾ ਕਰਿਓ, ਪੈਸੇ ਦੀ ਬਰਬਾਦੀ ਬਿਲਕੁਲ ਨਾ ਕਰਿਓ। ਜਿਹੜੀ ਤੁਸੀਂ ਸਪਰੇਅ ਪੈਸੇ ਖਰਾਬ ਕਰਨੇ ਆ ਸੁੰਡੀ ਮਾਰਨ ਵਾਲੀ ਤੇ ਉਹੀ ਤੁਸੀਂ ਸਪਰੇਅ ਤੱਤਾ ਵਾਲੀ ਕਣਕ ਨੂੰ ਸਪਰੇਅ ਜ਼ਰੂਰ ਕਰੋ, ਕਿਉਂਕਿ ਜੇ ਆਪਾਂ ਕਣਕ ਦੇ ਵਿੱਚ ਸਾਰੇ ਕਣਕ ਦੇ ਤੱਤ ਪੂਰੇ ਕਰੂਗੇ ਤਾਂ ਹੀ ਆਪਾਂ ਚੰਗਾ ਝਾੜ ਕਣਕ ਤੋਂ ਲੈ ਸਕਦੇ ਆ, ਬੰਪਰ ਝਾੜ ਜਿਹਨੂੰ ਆਪਾਂ ਕਹਿ ਸਕਦੇ ਆ। ਤੇ ਕੋਈ ਵੀ ਹੁਣ ਕਿਉਂਕਿ ਸੁੰਡੀ ਨੇ ਆਪਣੇ ਆਪ ਖਤਮ ਹੋ ਜਾਣਾ, ਕਿਉਂਕਿ ਟੈਂਪਰੇਚਰ ਅੱਗੇ ਜਾ ਕੇ ਹੁਣ ਜਿਹੜਾ ਹੈਗਾ ਥੱਲੇ ਨੂੰ ਹੀ ਜਾਣਾ ਏ, ਜਿਹਦੇ ਕਾਰਨ ਠੰਡ ਜ਼ਿਆਦਾ ਪੈਣ ਦੇ ਕਾਰਨ ਸੁੰਡੀ ਨੇ ਆਪਣੇ ਆਪ ਖਤਮ ਹੋਣੀ ਸ਼ੁਰੂ ਹੋ ਜਾਣਾ। ਸੁੰਡੀ ਆਪਣੀ ਕਣਕ ਦਾ ਹੁਣ ਬਿਲਕੁਲ ਵੀ ਨੁਕਸਾਨ ਨਹੀਂ ਕਰੂਗੀ ਤੇ ਕਿਸੇ ਵੀ ਤਰੀਕੇ ਦੀ ਹੁਣ ਦਵਾਈ ਨਾ ਵਰਤੋ ਤੇ ਸਪਰੇਅ ਬਿਲਕੁਲ ਵੀ ਨਾ ਕਰਿਓ, ਨਾ ਕੋਈ ਦਵਾਈ ਪਾਇਓ ਸੁੰਡੀ ਮਾਰਨ ਵਾਲੀ। ਤੁਹਾਨੂੰ ਬਿਲਕੁਲ ਵੀ ਹੁਣ ਡਰਨੇ ਦੀ ਲੋੜ ਨਹੀਂ ਹੈਗੀ।